ਸਰਪੰਚ ਸਾਹਿਬ ਪਿਛਲੇ ਕਾਫੀ ਲੰਬੇ ਸਮੇਂ ਤੋਂ ਨੂੰਕਲੋਨੀ ਵਿੱਚ ਸੀਵਰੇਜ ਬੰਦ ਪਏ ਆ ਪਾਣੀ ਓਵਰ ਹੋ ਕੇ ਆਵਲੇ ਖੜਾ ਆ ਬਿਮਾਰੀਆਂ ਦਾ ਜਿਆਦਾ ਖਤਰਾ ਹੱਸ ਤੇ ਕੀ ਕਿਹਾ ਜਾਂਦੇ ਉਹਦੇ ਬਾਰੇ ਅ ਸਤੀਸ਼ ਜੀ ਦੇਖੋ ਮੈਂ ਰਾਤ ਇੱਕ ਵੀਡੀਓ ਇਸੇ ਲਈ ਮੈਂ ਆਪਣੇ ਭੈਣਾਂ ਭਰਾਵਾਂ ਨਾਲ ਸਾਂਝੀ ਕੀਤੀ ਆ ਸੋ ਹੁੰਦਾ ਕੀ ਆ ਕਿ ਕੁਝ ਆਊਟਸਾਈਡਰ ਬੰਦੇ ਆ ਕੇ ਪਿੰਡਾਂ ਦੇ ਵਿੱਚ ਥੋੜੀ ਬਹੁਤੀ ਜਗ੍ਹਾ ਖਰੀਦ ਕੇ ਕਲੋਨੀਆਂ ਕੱਟ ਕੇ ਤੇ ਉਹ ਆਪਣੇ ਪੈਸੇ ਜੇਬ 'ਚ ਪਾ ਕੇ ਚਲੇ ਜਾਂਦੇ ਆ ਉਸ ਤੋਂ ਬਾਅਦ ਜਿਹੜੀ ਪ੍ਰੋਬਲਮ ਹੈਗੀ ਆ ਫਿਰ ਉਹ ਪੰਚਾਇਤਾਂ ਨੂੰ ਜਾਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਇਹਨਾਂ ਨੂੰ ਫਿਰ ਪ੍ਰੋਬਲਮ ਆਉਂਦੀ ਆ ਚਲੋ ਇਹ ਜਿਹੜੀ ਨਿਊ ਕਲੋਨੀ ਬੈਂਸ ਕਲੋਨੀ ਆ ਕਾਫੀ ਸਮੇਂ ਤੋਂ ਐਸਟੈਬਲਿਸ਼ ਹੈਗੀ ਆ ਸੋ ਇਹ ਪਹਿਲਾਂ ਵੀ ਤੁਸੀਂ ਸਾਡੇ ਧਿਆਨ ਚ ਲਿਆਂਦਾ ਸੀਗਾ ਸਾਡੇ ਹਲੇ ਬਿਜਵਾੜੇ ਦੇ ਵਿੱਚ ਸੀਵਰੇਜ ਦਾ ਕੰਮ ਚੱਲ ਰਿਹਾ ਸੋ ਉਹਦੇ ਕਰਕੇ ਥੋੜੀਆਂ ਦਿੱਕਤ ਪਰੇਸ਼ਾਨੀਆਂ ਜਿਹੜੀਆਂ ਉਹ ਸਾਨੂੰ ਹਲੇ ਆ ਰਹੀਆਂ ਥੋੜਾ ਸਮਾਂ ਲੱਗੂਗਾ ਜਿਹੜੀ ਤੁਸੀਂ ਇਹ ਪ੍ਰੋਬਲਮ ਦੱਸੀ ਆ ਇਹਦਾ ਅਸੀਂ ਬਹੁਤ ਜਲਦ ਜਿੰਨੇ ਵੀ ਸਾਡੇ ਉੱਥੇ ਦੇ ਜਿਹੜੇ ਬੇੜੇ ਮਹੱਲੇ ਦੇ ਲੋਕ ਹੈਗੇ ਆ ਉਹਨਾਂ ਨੂੰ ਅਸੀਂ ਨਾਲ ਲੈ ਕੇ ਬਹੁਤ ਜਲਦ ਪੰਚਾਇਤ ਜਿਹੜਾ ਹੈਗਾ ਉਹਦਾ ਮਸਲਾ ਹੱਲ ਕਰ ਲੋ ਤੇ ਸੋਲਰ ਲਾਈਟਾਂ ਵੀ ਨਹੀਂ ਲੱਗੀਆਂ ਵਿੱਚ ਜੀ ਸਰ ਸੋਲਰ ਲਾਈਟਾਂ ਇਦਾਂ ਹੈਗੀਆਂ ਪਰ ਹੱਲੇ ਸਾਨੂੰ ਸਿਰਫ 11 ਲਾਈਟਾਂ ਆਈਆਂ ਸਿਗੀਆਂ ਜੀ ਉਹ ਵੀ ਐਮਪੀ ਲੈਂਡ ਦੇ ਵਿੱਚੋਂ ਐਮਪੀ ਫੰਡ ਤੋਂ ਆਈਆਂ ਸੀ ਸੋ ਸਾਡੇ ਬਜਵਾੜੇ ਦਾ ਪਿੰਡ ਦਾ ਏਰੀਆ ਬਹੁਤ ਵੱਡਾ ਹੈਗਾ ਸੋ ਅਸੀਂ ਬੜੇ ਹਿਸਾਬ ਕਿਤਾਬ ਦੇ ਨਾਲ ਡਿਸਟ੍ਰੀਬਿਊਟ ਕਰਕੇ ਲਵਾਤੀਆਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਸੋਲਰ ਲਾਈਟ ਦਾ ਮਤਲਬ ਇਹ ਆ ਕਿ ਜਿੱਥੇ ਇਲੈਕਟ੍ਰਿਸਿਟੀ ਦੀ ਪੌਸਿਬਿਲਟੀ ਨਹੀਂ ਆ ਉੱਥੇ ਸੋਲਰ ਲਾਈਟ ਲਗਾਈ ਜਾਂਦੀ ਆ ਵੈਸੇ ਮੈਂ ਦੱਸ ਦਿੰਨਾ ਕਿਉਂਕਿ 600 ਯੂਨਿਟ ਸਾਨੂੰ ਆਲਰੇਡੀ ਸਰਕਾਰ ਫਰੀ ਦੇ ਰਹੀ ਆ ਤੇ ਜੇ ਅਸੀਂ 5 ਜਾਂ 7 ਵਾਰਡ ਦਾ ਬੱਲਬ ਆਪਣੇ ਘਰ ਦੇ ਬਾਹਰ ਜਾਂ ਗਲੀ ਦੇ ਵਿੱਚ ਲਗਾ ਵੀ ਲਈਏ ਇੱਕੋ ਸਾਡੇ ਲਈ ਸੇਵਾ ਦਾ ਹੀ ਕੰਮ ਆ ਕਿਉਂਕਿ ਕਿਸੇ ਰਾਹੀਗਰ ਵਾਸਤੇ ਆਪਾਂ ਲਾਈਟ ਜਗਾਣੀ ਆ ਤੇ ਉਹ ਸਾਡੇ ਲਈ ਇਸ ਤੋਂ ਵੱਡਾ ਪੁੰਨ ਹੋਰ ਹੋ ਨਹੀਂ ਸਕਦਾ ਜੇਕਰ ਫਿਰ ਵੀ ਤੁਹਾਨੂੰ ਲੱਗਦਾ ਕਿ ਕਿਤੇ ਐਦਾਂ ਦੀ ਜਗ੍ਹਾ ਹੈਗੀ ਆ ਜਿੱਥੇ ਸਾਡੀ ਬਿਜਲੀ ਦੀ ਅਪਰੋਚ ਨਹੀਂ ਹੈ ਤੇ ਅਸੀਂ ਜਿਹੜੀਆਂ ਉਸ ਜਗ੍ਹਾ ਦੇ ਉੱਤੇ ਸੋਲਰ ਲਾਈਟਾਂ ਜਰੂਰ ਲਗਾ ਬਾਈ ਚਰੇ ਦੇ ਪਸ਼ੂ ਖੁੱਲੇ ਘੁੰਮਦੇ ਆ ਜੀ ਜਾ ਨੁਕਸਾਨ ਕਦੇ ਉਹਨਾਂ ਬਾਰੇ ਕੀ ਕਹਿਣਾ ਜੀ ਬੜਾ ਦੇਖੋ ਮੈਂ ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਂਦੀ ਏ ਗੱਲ ਸੋ ਜਿੰਨੇ ਵੀ ਸਾਡੇ ਬਜਵਾੜੇ ਦੇ ਨਾਲ ਲੱਗਦੇ ਗੁਜਰ ਭਾਈਚਾਰਾ ਇੱਥੇ ਸਾਡੇ ਪਿੰਡ ਦੇ ਵਿੱਚ ਬੈਠਾ ਅਸੀਂ ਜਰੂਰ ਉਹਨਾਂ ਨੂੰ ਇੱਕ ਵਾਰੀ ਸੱਦ ਕੇ ਉਹਨਾਂ ਨੂੰ ਅਸੀਂ ਇੱਕ ਵਾਰੀ ਵਾਰਨ ਕਰਾਂਗੇ ਕਿ ਭਾਈ ਸਾਹਿਬ ਜਿਹੜੇ ਤੁਸੀਂ ਪਸ਼ੂ ਸੜਕਾਂ ਤੇ ਜਾਂ ਇੱਧਰ ਉੱਧਰ ਲੈ ਕੇ ਜਾਂਦੇ ਆ ਜਿਹੜੇ ਸਾਡੇ ਦੁਆਰਾ ਬੂਟੀਆਂ ਲਗਾਏ ਗਏ ਉਹਨਾਂ ਦਾ ਖਿਆਲ ਰੱਖਿਆ ਜਾਵੇ ਜੇਕਰ ਕੋਈ ਨੁਕਸਾਨ ਹੁੰਦਾ ਤੇ ਉਹਦੀ ਪਰਭਾਈ ਜਿਹੜੀ ਹੈਗੀ ਆ ਉਹ ਉਹ ਜਿਹੜਾ ਵੀ ਬੰਦਾ ਮੌਕੇ ਤੇ ਹੋਗਾ ਉਹਦੀ ਪਰਭਾਈ ਉਹ ਬੰਦਾ ਹੁਣ ਏਦਾਂ ਹੈਗਾ ਕਿ ਅਸੀਂ ਵੀ ਬੂਟੇ ਲਗਾ ਰਹੇ ਆ ਅਸੀਂ ਸਾਡੀ ਨੌਜਵਾਨ ਸਭਾ ਜਿਹੜੀ ਹੈਗੀ ਆ ਉਹ ਵੀ ਬੂਟੇ ਲਗਾ ਰਹੀ ਆ ਪਿੰਡਾਂ ਦੇ ਵਿੱਚ ਸੋ ਆਪਾਂ ਡਿਮਾਂਡ ਕੀਤੀ ਹੈਗੀ ਆ ਸੋਨਾਲਿਕਾ ਵਾਲਿਆਂ ਨੂੰ ਤੇ ਸਾਨੂੰ ਜਿਹੜੇ ਟਰੀ ਗਾਰਡ ਹੈਗੇ ਆ ਸੇਫਟੀ ਗਾਰਡ ਜਿਹੜੇ ਹੁੰਦੇ ਆ ਪੌਦਿਆਂ ਵਾਸਤੇ ਸੋ ਸਾਨੂੰ ਥੋੜੇ ਬਹੁਤੇ ਉਹ ਪ੍ਰੋਵਾਈਡ ਕਰਾਈ ਜਾਣ ਕੋਸ਼ਿਸ਼ ਅਸੀਂ ਆਪਣੇ ਜਿਹੜੇ ਨੌਜਵਾਨ ਹੈਗੇ ਆ ਆਪਣੇ ਕੋਲੋਂ ਕੁਝ ਪੈਸੇ ਇਕੱਠੇ ਕਰਕੇ ਜਾਂ ਕੁਝ ਪੰਚਾਇਤ ਦੀ ਹੈਲਪ ਲੈ ਕੇ ਤੇ ਅਸੀਂ ਉਹ ਜਿਹੜੇ ਟਰੀ ਗਾਰਡ ਹੈਗੇ ਉਹ ਬਹੁਤ ਜਲਦ ਜਿਹੜੇ ਆਪਾਂ ਬਿਜਵਾੜੇ ਲੈ ਕੇ ਆਵਾਂਗੇ ਉਹ ਜਿੱਥੇ-ਜਿੱਥੇ ਤੁਹਾਨੂੰ ਲੱਗੂਗਾ ਕੋਈ ਸੇਫਟੀ ਦੀ ਸਮੱਸਿਆ ਹੈਗੀ ਆਪਾਂ ਉੱਥੇ ਲਗਾਵਾਂਗੇ ਉਹ ਹਾਂਜੀ ਸ਼ਰਮਾ ਜੀ ਗੱਲ ਇਦਾਂ ਹੈਗੀ ਆ ਦੇਖੋ ਇਹ ਜਿਹੜੀਆਂ ਸਮੱਸਿਆਵਾਂ ਤੁਸੀਂ ਸਾਨੂੰ ਦੱਸ ਰਹੇ ਆ ਅਸੀਂ ਸਾਡੀ ਪੰਚਾਇਤ ਨੇ ਇੱਕ ਬਹੁਤ ਹੀ ਵੱਡਾ ਜਿਹੜਾ ਡਿਸੀਜਨ ਹੈਗਾ ਆਪਣੇ ਪਿੰਡ ਵਾਸੀਆਂ ਨੂੰ ਸਾਡੇ ਬੱਚਿਆਂ ਨੂੰ ਸਾਡੇ ਬਜ਼ੁਰਗਾਂ ਨੂੰ ਦੇਖਦੇ ਹੋਇਆ ਸੀ ਇੱਕ ਡਿਸੀਜਨ ਲਿਆ ਹੈਗਾ ਅਸੀਂ ਆਪਣੀ ਪੰਚਾਇਤ ਵੱਲੋਂ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਆ ਕਿ 15 10 2024 ਤੋਂ ਬਾਅਦ ਜੇਕਰ ਕੋਈ ਸਾਡੇ ਬਜਵਾੜੇ ਦੇ ਵਿੱਚ ਕੋਈ ਵੀ ਆਊਟਸਾਈਡਰ ਆ ਕੇ ਕੋਈ ਕਿੱਲੇ 2 ਕਿੱਲੇ 3 ਕਿੱਲੇ ਦੇ ਵਿੱਚ ਆ ਕੇ ਕਲੋਨੀ ਕੱਟਦਾ ਤੇ ਉਹਦੇ ਲਈ ਜਿਹੜੀ ਤੁਸੀਂ ਪਹਿਲਾਂ ਮੈਨੂੰ ਕੁਐਸਚਨ ਪੁੱਟ ਕੀਤਾ ਕਿ ਸਾਡੀ ਕਲੋਨੀ ਦਾ ਜਿਹੜਾ ਸੀਵਰੇਜ ਹੈਗਾ ਉਹ ਬਲੌਕ ਹੋਇਆ ਉਹਨੂੰ ਕੋਈ ਦੇਖ ਨਹੀਂ ਰਿਹਾ ਸੋ ਉਹਦਾ ਹੀ ਮੈਂ ਤੁਹਾਨੂੰ ਹੁਣ ਜਵਾਬ ਦੇਣ ਲੱਗਾ ਇਸੇ ਲਈ ਮੈਂ ਰਾਤ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਵੀਡੀਓ ਬਣਾ ਕੇ ਪਾਈ ਆ ਜਿਹਦੇ ਵਿੱਚ ਮੈਨੂੰ ਅੱਛਾ ਰਿਸਪੌਂਸ ਪਿੰਡ ਵਾਲਿਆਂ ਦਾ ਵੀ ਮਿਲਿਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਕਲੋਨੀਆਂ ਵਾਲਾ 50000 60000 70000 ਨੂੰ ਮਰਲਾ ਪਲਾਟ ਵੇਚ ਕੇ ਆਪਣੇ ਪੈਸੇ ਵਟਕੇ ਤੇ ਉਹ ਆਪਣੇ ਘਰੇ ਚਲੇ ਜਾਂਦਾ ਮੁੜ ਕੇ ਪ੍ਰੋਬਲਮ ਕਿਹਨਾਂ ਨੂੰ ਆਉਂਦੀ ਆ ਮੁੜ ਕੇ ਪ੍ਰੋਬਲਮ ਆਉਂਦੀ ਆ ਜਾਂ ਪੰਚਾਇਤਾਂ ਨੂੰ ਜਾਂ ਫਿਰ ਜਿਹੜੇ ਉਹ ਉਸ ਜਗ੍ਹਾ ਦੇ ਉੱਤੇ ਕਲੋਨੀ ਦੇ ਵਿੱਚ ਪਲਾਟ ਖਰੀਦੇ ਆ ਕਿਉਂਕਿ ਨਾ ਤਾਂ ਉੱਥੇ ਪਾਣੀ ਦੀ ਸਹੂਲਤਾ ਹੁੰਦੀ ਆ ਨਾ ਸੀਵਰੇਜ ਦੀ ਸਹੂਲਤਾ ਨਾ ਸੋਲਰ ਲਾਈਟ ਦੀ ਨਾ ਗਲੀਆਂ ਦੀ ਤੇ ਨਾ ਸੜਕਾਂ ਦੀ ਸੋ ਇਹ ਸਾਰਾ ਬੋਝ ਜਿਹੜਾ ਹੈਗਾ ਆ ਕੇ ਪੰਚਾਇਤਾਂ ਦੇ ਉੱਤੇ ਪੈ ਜਾਂਦਾ ਸੋ ਮੈਂ ਆਪਣੇ ਪਿੰਡ ਦੀ ਗੱਲ ਕਰਦਾ ਕਿ ਅਸੀਂ ਸਾਨੂੰ ਆ ਤਿੰਨਾਂ ਚਾਰਾ ਮਹੀਨਿਆਂ ਦੇ ਵਿੱਚ ਸਭ ਤੋਂ ਪਹਿਲਾਂ ਤੇ ਨਿਊ ਕਲੋਨੀ ਬੈਂਸ ਕਲੋਨੀ ਬਜਵਾੜਾ ਅੱਡਾ ਪੱਠਾ ਸਾਡਾ ਕੁਝ ਏਰੀਆ ਡਾਕਟਰ ਅੰਬੇਦਕਰ ਮਹੱਲੇ ਦਾ ਕੁਝ ਹੋਰ ਕਲੋਨੀਆਂ ਦੇ ਵਿੱਚ ਜਿਹੜਾ ਨਾ ਮਾਤਰ ਪਾਣੀ ਪਹੁੰਚਦਿਆ ਸਾਡੇ ਕੋਲ ਦੋ ਮੋਟਰਾਂ ਆ ਡੇ ਬਾਈ ਡੇ ਇੱਥੇ ਕੋਈ ਨਾ ਕੋਈ ਬਾਹਰੋਂ ਆਊਟਸਾਈਡਰ ਆ ਕੇ ਕਲੋਨੀ ਕੱਟ ਕੇ ਚਲਾ ਜਾਂਦਾ ਮੁਰਕੇ ਬਸਨੀਕ ਜਿਹੜੇ ਹੈਗੇ ਆ ਜਿਹੜੇ ਉਹਨਾਂ ਕਲੋਨੀਆਂ ਦੇ ਵਿੱਚ ਜਾ ਕੇ ਪਲਾਟ ਖਰੀਦਦੇ ਆ ਜਾਂ ਜਿਹੜੇ ਉੱਥੇ ਜਾ ਕੇ ਘਰ ਬਣਾਉਂਦੇ ਆ ਅਲਟੀਮੇਟਲੀ ਹੈ ਤੇ ਸਾਡੇ ਬਜਵਾੜੇ ਦੇ ਹੁੰਦੇ ਆ ਜਾਂ ਕਿਤੇ ਨਾ ਕਿਤੇ ਸਾਡੇ ਆਂਡ ਗਵਾਂਡ ਤੋਂ ਹੁੰਦੇ ਆ ਤੇ ਪਰ ਪੰਚਾਇਤਾਂ ਨੂੰ ਉਹ ਸਾਰਾ ਕੁਝ ਦੇਖਦੇ ਹੋਏ ਉੱਥੇ ਇਨਵੈਸਟਮੈਂਟ ਕਰਨੀ ਪੈਂਦੀ ਆ ਸੋ ਜਿਹੜੀਆਂ ਕਲੋਨੀਆਂ 15 10 2024 ਤੋਂ ਪਹਿਲਾਂ ਬਣ ਚੁੱਕੀਆਂ ਜਿਹੜੀ ਜਿਨ੍ਹਾਂ ਦੇ ਵਿੱਚ ਆਬਾਦੀ ਬਣ ਚੁੱਕੀ ਆ ਉਹਨਾਂ ਦੇ ਵਿੱਚ ਤਾਂ ਜੋ ਉਹਨਾਂ ਦਾ ਬਣਦਾ ਹਿੱਸਾ ਹੈਗਾ ਸਾਡੀ ਪੰਚਾਇਤ ਵੱਲੋਂ ਉਹਨਾਂ ਨੂੰ ਦਿੱਤਾ ਜਾਊਗਾ पर 15 10 2024 ਤੋਂ ਬਾਅਦ ਜੇਕਰ ਕੋਈ ਕਲੋਨੀ ਕੱਟ ਹੋਈ ਆ ਜਾਂ ਕੋਈ ਕੱਟਣ ਜਾ ਰਿਹਾ ਅਸੀਂ ਉਹਨਾਂ ਚਿਰ ਉਹਨਾਂ ਦੇ ਕਿਸੇ ਵੀ ਡਾਕੂਮੈਂਟ ਤੇ ਸਾਈਨ ਨਹੀਂ ਕਰਾਂਗੇ ਜਿੰਨਾ ਚਿਰ ਸਾਨੂੰ ਪ੍ਰੋਪਰ ਰਿਟਰਨ ਚ ਲਿਖ ਕੇ ਨਹੀਂ ਦਿੰਦੇ ਕਿ ਪੀਨ ਵਾਲਾ ਪਾਣੀ ਸੀਵਰੇਜ ਸੋਲਰ ਲਾਈਟ ਤੇ ਸੜਕਾਂ ਇਹਨਾਂ ਦੀ ਸੁਵਿਧਾ ਸਾਨੂੰ ਹਰ ਹਾਲਤ ਦੇ ਵਿੱਚ ਉਸ ਕਲੋਨੀਆਂ ਵਾਲੇ ਕੋ ਉਹਨਾਂ ਦੀ ਕਲੋਨੀ ਚ ਚਾਹੀਦੀ ਆ ਤਾਂ ਜਾ ਕੇ ਅਸੀਂ ਜਿਹੜਾ ਹੈਗਾ ਉਹਨਾਂ ਦੇ ਡਾਕੂਮੈਂਟ ਦੇ ਉੱਤੇ ਸਾਈਨ ਕਰਾਂਗੇ ਅਦਰਵਾਈਜ਼ ਮੈਂ ਫਿਰ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰ ਦਿੰਦਾ ਆਪਣੇ ਭੈਣਾ ਭਰਾਵਾਂ ਨੂੰ ਬਜ਼ੁਰਗਾਂ ਨੂੰ ਤੇ ਜੇਸ ਵੀ ਕਿਸੇ ਕਲੋਨੀ ਦੇ ਵਿੱਚ ਤੁਸੀਂ ਪਲਾਟ ਖਰੀਦਣਾ ਹੈ ਅੱਗੇ ਫਰਦਰ ਤੁਸੀਂ ਇਹ ਚੀਜ਼ ਇਹ ਚੀਜ਼ ਜ਼ਰੂਰ ਕਲੀਅਰ ਕਰ ਲਈਓ ਕਿ ਭਾਈ ਸਾਹਿਬ ਇਹ ਜਿਹੜੀਆਂ ਸਹੂਲਤਾਂ ਜਿਹੜੀਆਂ ਮੈਂ ਦੱਸ ਰਿਹਾ ਇਹ ਤੁਹਾਡੀ ਕਲੋਨੀ ਦੇ ਵਿੱਚ ਹੈ ਅਗਰ ਹੈ ਤੇ ਪਲਾਟ ਖਰੀਦੀ ਹੋ ਨਹੀਂ ਤਾਂ ਸਾਡੀ ਪੰਚਾਇਤ ਉਸ ਕਲੋਨੀ ਦੇ ਵਿੱਚ 1 ਰੁਪਿਆ ਵੀ ਇਨਵੈਸਟ ਨਹੀਂ ਕਰੂਗੀ ਨਸ਼ਿਆਂ ਦੇ ਵਿਰੁੱਧ ਸਰਕਾਰ ਦੀ ਇੱਕ ਮੁਹਿੰਮ ਚੱਲ ਰਹੀ ਪਈ ਉਹਦੇ ਬਾਰੇ ਕੀ ਕਹਣਾ ਤੁਹਾਡਾ ਦੇਖੋ ਜਿਹੜੀ ਸਰਕਾਰ ਦੀ ਜਿਹੜੀ ਇਹ ਮੁਹਿੰਮ ਹੈਗੀ ਹੈ ਇਸ਼ਲਾਗਾ ਜੋਗਾ ਬਹੁਤ ਵਧੀਆ ਸਰਕਾਰ ਕੰਮ ਕਰ ਰਹੀ ਕਿਉਂਕਿ ਜਿਹੜਾ ਕੰਮ ਚੰਗਾ ਅਸੀਂ ਉਹਨੂੰ ਚੰਗਾ ਹੀ ਕਹਿਣਾ ਪਰ ਇਹ ਨਾ ਹੋਵੇ ਕੋਈ 2-4 ਮਹੀਨਿਆਂ ਲਈ ਸਾਲ ਲਈ 6 ਮਹੀਨੇ ਲਈ ਨਾ ਹੋਵੇ ਇਹਨੂੰ ਕੰਟੀਨਿਊ ਹੀ ਰੱਖਣਾ ਪੈਣਾ ਫੇਰ ਹੀ ਆਪਾਂ ਕਿਤੇ ਨਾ ਕਿਤੇ ਮੁਕਾਮ ਤੇ ਪਹੁੰਚ ਸਕਦੇ ਆ ਸੋ ਸਾਡੇ ਬਜਵਾੜੇ ਦੇ ਵਿੱਚ ਵੀ ਜਿਹੜਾ ਹੈਗਾ ਮਾਹੌਲ ਅੱਗੇ ਨਾਲੋਂ ਕੁਝ ਲਗਭਗ ਕੰਟਰੋਲ ਦੇ ਵਿੱਚ ਆ ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਬੰਦ ਹੋ ਗਿਆ ਜਾਂ ਬਿਲਕੁਲ ਹੀ ਖਤਮ ਹੋ ਗਿਆ ਤੇ 50-50 ਕਹਿ ਸਕਦੇ ਆ ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਪੀਲ ਕਰਨੀ ਚਾਹੁੰਦਾ ਆਪਣੇ ਪਿੰਡ ਵਾਸੀਆਂ ਨੂੰ ਬਰਵਾੜਾ ਵਾਸੀਆਂ ਨੂੰ ਤੇ ਭਾਈ ਸਾਹਿਬ ਜਿਹੜਾ ਵੀ ਕੋਈ ਸਾਡਾ ਭੈਣ ਭਰਾ ਇਸ ਦਲਦਲ ਦੇ ਵਿੱਚ ਫਸਿਆ ਆ ਇਸ ਟਾਈਮ ਸਰਕਾਰ ਫਰੀ ਆਫ ਕੋਸਟ ਜਿਹੜਾ ਹੈਗਾ ਉਹਨਾਂ ਦਾ ਇਲਾਜ ਕਰਵਾ ਰਹੀ ਹੈ ਸਰਕਾਰੀ ਹਸਪੀਟਲ ਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਡਰਨ ਦੀ ਘਬਰਾਉਣ ਦੀ ਲੋੜ ਨਹੀਂ ਵਧੀਆ ਟ੍ਰੀਟਮੈਂਟ ਆ ਕੋਈ ਘਟ ਮਾਰਨੀ ਹੁੰਦੀ ਸੋ ਜਿਹੜੇ ਬੰਦੇ ਨਸ਼ਾ ਬੀਚਦੇ ਆ ਉਹਨਾਂ ਨੂੰ ਸਾਡੀ ਸਖਤ ਜਿਹੜੀ ਆ ਚਿਕਾਬਣੀ ਆ ਕਿ ਭਾਈ ਸਾਹਿਬ ਜੇ ਤੁਸੀਂ ਹਜੇ ਤੱਕ ਵੀ ਇਹ ਕੰਮ ਨਹੀਂ ਛੱਡਿਆ ਤੇ ਇਹ ਤੁਹਾਨੂੰ ਕੰਮ ਛੱਡਣਾ ਪਊਗਾ ਇਹਦੇ ਚ ਤੁਹਾਡੇ ਕੋ ਸਿਰਫ ਇੱਕ ਰਸਤਾ ਆ ਜਾਂ ਤੰਮ ਛੱਡ ਦਿਓ ਜਾਂ ਪਿੰਡ ਛੱਡ ਦਿਓ ਇਹ ਸਾਡੇ ਵੱਲੋਂ ਸਾਡੀ ਪੰਚਾਇਤ ਵੱਲੋਂ ਸਖਤ ਹਦਾਇਤ ਆ ਜਿਹੜਾ ਵੀ ਬੰਦਾ ਬਜਵਾੜੇ ਦੇ ਵਿੱਚ ਨਸ਼ਾ ਵੇਚਦਾ ਫੜਿਆ ਗਿਆ ਉਹਨੂੰ ਬਜਵਾੜੇ ਦੇ ਵਿੱਚੋਂ ਬਾਈਕਾਟ ਕੀਤਾ ਜਾਊਗਾ 5 ਸਾਲ ਦੇ ਲਈ ਬਿਲਕੁਲ ਵੀ ਉਹਦੇ ਪਿੱਛੇ ਸਾਡਾ ਕੋਈ ਵੀ ਮੈਂਬਰ ਪੰਚਾਇਤ ਪਿੰਡ ਦਾ ਲੰਬੜਦਾਰ ਮੋਹਤਵਾਰ ਬੰਦਾ ਨਹੀਂ ਜਾਊਗਾ ਜਿਹੜਾ ਵੀ ਬੰਦਾ ਇਹਨਾਂ ਦੀ ਜ਼ਮਾਨਤ ਦੇਊਗਾ ਅਸੀਂ ਉਸ ਬੰਦੇ ਦਾ ਵੀ ਟੋਟਲੀ 5 ਸਾਲ ਦੇ ਲਈ ਜਿੰਨੀ ਚਿਰ ਲਈ ਸਾਡੀ ਪੰਚਾਇਤ ਹੈਗੀ ਆ ਉਹਦਾ ਟੋਟਲੀ ਬਾਈਕਾਟ ਕਰੂਗਾ